ਜੇ ਅਸੀਂ ਕੋਈ NOC ਲੈ ਕੇ ਆਈਏ, ਉਹ ਤਾਂ ਅਨਆਥੋਰਾਈਜ਼ਡ ਹੋ ਜਾਂਦੀ ਹੈ। ਉੱਥੇ ਗਲੀਆਂ ਵੀ ਬਣ ਗਈਆਂ, ਸੀਵਰੇਜ ਵੀ ਪੈ ਗਿਆ, ਲਾਈਟਾਂ ਵੀ ਲੱਗ ਗਈਆਂ। ਇਹਦੇ ਬਾਰੇ ਦੱਸਿਆ ਜਾਵੇ ਵੀ 0.75 ਕਿੱਲਾ, ਇੱਕ ਕਨਾਲ ਤੋਂ ਘੱਟ ਤੁਸੀਂ ਕਲੋਨੀ ਨਹੀਂ ਕਰ ਸਕਦੇ। ਤੁਸੀਂ ਅੱਧੇ ਅੱਧੇ ਕਿੱਲੇ ਦੀ ਹਨੇਰੀ ਠਾਲੀ ਪਈ ਆ ਉੱਥੇ।
ਖੈਰ ਕਰਦੇ ਭੀਖ ਮੰਗਦੇ ਨੇ ਨਾ, ਤੇਰੇ ਕੋਲ ਭੀਖ ਮੰਗਦੇ ਆ, ਹੈਂ? ਦੇਖੋ, ਭੀਖ ਮੰਗਦੇ ਸੀ, ਅਸੀਂ ਆਪਣੀ ਗੱਲ ਦੱਸ ਰਹੇ ਹਾਂ। ਤੈਨੂੰ ਕੀ ਤਕਲੀਫ ਹੈ? ਤੈਨੂੰ ਕੀ ਤਕਲੀਫ ਹੈ? ਅਸੀਂ ਆਪਣੀ ਗੱਲ ਦੱਸ ਰਹੇ ਹਾਂ, ਅਸੀਂ ਆਪਣੀ ਵਾਰਡ ਦੀ ਗੱਲ ਦੱਸ ਰਹੇ ਹਾਂ। ਤੈਨੂੰ ਬੜੀ ਪ੍ਰੋਬਲਮ, ਬੜੀ ਪ੍ਰੋਬਲਮ।
ਮੈਂ ਕਹਿੰਦਾ ਮਸਲੇ ਦਾ ਹੱਲ ਹੋਵੇ ਨਾ ਹੋਵੇ, ਸਨ ਸਿਟੀ ਦੀਆਂ ਸੜਕਾਂ ਬਣੇ ਨਾ ਬਣੇ, ਜਿੰਨੇ ਜਿੰਨੇ ਮੇਰੇ ਵਾਰਡ ਦੇ ਕੰਮ ਨਾ ਹੋਵੇ ਤੇ ਦਰੀ ਵਿਛਾ ਕੇ ਬੈਠੋ।
ਕਿੱਦਾਂ ਹੋ ਗਈਆਂ? ਜਿਹੜੇ ਜਗਜੀਤ ਨਗਰ ਜਾਂ ਕੋਈ ਹੋਰ ਹੈ, ਉਹ 70-70% ਆਬਾਦੀ ਹੋ ਚੁੱਕੀ ਉੱਥੇ। ਉੱਥੇ ਤੁਸੀਂ ਅਨਆਥੋਰਾਈਜ਼ਡ ਕਹਿੰਦੇ ਆ, ਉੱਥੇ ਸੀਵਰੇਜ ਪੈ ਗਿਆ, ਹੁਣ ਮੇਨ ਕਨੈਕਸ਼ਨ ਨਾਲ ਜੁੜਨਾ, ਤੁਹਾਡੇ ਪਾਣੀ ਪਾਣੀ ਭਰਨਾ ਵਾਰਡ। ਤੁਸੀਂ ਕਿਉਂ ਨਹੀਂ ਬੋਲਦੇ?
4 ਇੰਚੀ ਪਾਈਪ ਹੈ।
ਵੀਰ ਜੀ, ਤੁਸੀਂ ਕਿਉਂ ਨਹੀਂ ਬੋਲਦੇ? ਹੁਣ ਮੇਨ ਨਾਲ ਕਨੈਕਸ਼ਨ
ਸਪੈਸ਼ਲ ਖਬਰ ਲਵਾਈ ਹੋਈ ਆ, ਸਪੈਸ਼ਲ ਖਬਰ ਹੀ ਲਵਾਈ ਹੋਈ ਆ। ਕਿਆ? ਸੀਵਰੇਜ ਜੋੜ ਵਾਲੀ ਉਹ, ਸੀਵਰੇਜ ਵਾਲੀ ਉਹ, ਵੀ ਜਿੰਨੀਆਂ ਵੀ ਕਲੋਨੀਆਂ ਬਣ ਰਹੀਆਂ ਸਾਰੀਆਂ ਜਿਹੜੀਆਂ ਅਪਰੂਵਡ ਕਲੋਨੀਆਂ, ਜਿਹੜੀਆਂ ਅਪਰੂਵਡ ਕਲੋਨੀਆਂ, ਉਹਨਾਂ ਦੇ ਵਿੱਚ ਕੋਈ ਵੀ ਸੀਵਰੇਜ ਪਲਾਂਟ ਨਹੀਂ ਹੈਗਾ।
ਜਿਹੜੀਆਂ ਕਲੋਨੀਆਂ 6 ਮਹੀਨੇ ਦੇ
ਨਾ ਕਮੇਟੀ ਨੂੰ, ਕਮੇਟੀ ਦਾ ਅਫਸਰ ਕੋ ਕਹਿੰਦਾ ਵੀ ਭਾਈ।
ਘੱਟੋ ਘੱਟ ਮੇਰੇ 200-300 NOC issue ਹੋ ਗਈ ਹੈ ਜੀ ਹੁਣ ਕਲੋਨੀਆਂ ਨੂੰ। ਜੇ ਅਸੀਂ ਕੋਈ NOC ਲੈ ਕੇ ਆਈਏ, ਉਹ ਤਾਂ ਅਨਆਥੋਰਾਈਜ਼ਡ ਹੋ ਜਾਂਦੀ ਹੈ। ਉੱਥੇ ਗਲੀਆਂ ਵੀ ਬਣ ਗਈਆਂ, ਸੀਵਰੇਜ ਵੀ ਪੈ ਗਿਆ, ਲਾਈਟਾਂ ਵੀ ਲੱਗ ਗਈਆਂ। ਇਹਦੇ ਬਾਰੇ ਦੱਸਿਆ ਜਾਵੇ ਵੀ 0.75 ਕਿੱਲਾ, ਇੱਕ ਕਨਾਲ ਤੋਂ ਘੱਟ ਤੁਸੀਂ ਕਲੋਨੀ ਨਹੀਂ ਕਰ ਸਕਦੇ। ਤੁਸੀਂ ਅੱਧੇ ਅੱਧੇ ਕਿੱਲੇ ਦੀ ਹਨੇਰੀ ਠਾਲੀ ਪਈ ਆ ਉੱਥੇ। ਬਾਈਪਾਸ ਤੇ ਭਰਤ ਪੈ ਰਿਹਾ, ਇੱਧਰ ਭਰਤ ਪੈ ਰਿਹਾ, ਨਾ ਕੋਈ ਮਾਈਨਿੰਗ ਅਫਸਰ ਆ ਰਿਹਾ, ਨਾ ਤੁਸੀਂ ਕਮੇਟੀ ਵਾਲੇ ਜਾ ਰਹੇ ਉੱਥੇ, ਨਾ ਕੋਈ ਨਕਸ਼ੇ ਪਾਸ ਹੈ। ਦੱਸਿਆ ਜਾਵੇ ਵੀ ਕਿੱਦਾਂ ਕੱਟ ਰਹੀਆਂ ਨੇ ਕਲੋਨੀਆਂ ਪੂਰੇ ਰੋਪੜ 'ਚ। ਹਨੇਰੀ ਉੱਠੀ ਪਈ 6 ਮਹੀਨੇ 'ਚ। ਜਦ ਸੀਵਰੇਜ ਜੋੜਨੇ ਦੀ ਵਾਰੀ ਹੋਣੀ, ਚੁੱਪ ਚਪੀਤੇ ਸ਼ਾਮ ਨੂੰ ਜੁੜਵਾ ਦੇਣਾ ਤੁਸੀਂ। ਫਿਰ ਓਵਰਫਲੋ ਹੋਣੇ ਆ।
ਰੇਲ ਸਾਹਿਬ, ਤੁਹਾਡੀ ਗੱਲ ਅਟੈਚ ਨਾਲ।
ਮੈਂ ਕੀ ਕਹਿੰਦੇ?
ਠੇਕੇਦਾਰ, ਠੀਕ ਹੈ, ਅਸੀਂ ਕਿਉਂ ਨਹੀਂ ਆਪਣਾ ਉਹ ਕਰੀਏ ਕਿ 20 ਲੱਖ, 21 ਲੱਖ ਰੁਪਏ ਦਈਏ, ਆਪਣਾ ਆਪ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਵੇ? Why should I?
Why should I?
Why should we? Why should house?
We, ਅਸੀਂ, ਮੈਂ ਨਹੀਂ, ਹਮ।
ਇਹਨੇ ਸਾਡੇ ਕੋਲ EDC charge ਜਮ੍ਹਾਂ ਕਰਾਏ ਆ। ਹਾਂ। ਇਹਨੇ ਆਪਣਾ ਟ੍ਰੀਟਡ ਪਾਣੀ, STP ਲਗਾਣਾ। ਹਾਂ। ਬਟ ਜਿਹੜਾ ਜਿਹਦਾ EDC charge ਤੋਂ ਅਸੀਂ ਲਏ ਵੇ ਹੁੰਦੇ ਆ, ਤਾਂ ਟ੍ਰੀਟਡ ਪਾਣੀ ਅਸੀਂ ਉਹਦਾ ਰਿਸੀਵ ਕਰਨਾ ਹੁੰਦਾ ਹੈ, STP ਨੇ ਲਗਾਣਾ ਹੈ ਉੱਥੇ। STP ਤੋਂ ਬਾਅਦ ਜਿਹੜਾ ਪਾਣੀ ਨਿਕਲਦਾ ਨਾ, ਟ੍ਰੀਟਡ ਪਾਣੀ ਜਿਹੜਾ ਅੰਦਰ ਯੂਜ਼ ਕਰਦਾ, ਉਹ ਤੋਂ ਬਾਅਦ ਦਾ ਜਿਹੜਾ ਫਾਲਤੂ ਪਾਣੀ ਹੈ, ਉਹ ਸਾਡੇ ਨਾਲ।
ਮਾਡਲ ਟਾਊਨ, ਹੇਮਕੁੰਟ, ਸ਼ਿਵਾਲਿਕ, ਸਨ ਸਿਟੀ, ਸਨ ਇਨਕਲੇਵ, ਇਹਨਾਂ ਵਾਸਤੇ ਹੋਰ ਰੂਲਸ ਐਂਡ ਰੈਗੂਲੇਸ਼ਨਸ ਹੈ, ਇਹਦੇ ਵਾਸਤੇ ਹੋਰ ਰੂਲਸ ਰੈਗੂਲੇਸ਼ਨ ਹੈ। ਮੈਂ ਸਾਰਾ ਸਮਝਦਾ, ਮੈਂ ਵੀ ਪੋਲਿਟਿਕਸ ਕਰਦਾ, ਕਿੱਥੇ ਮੈਂ ਵੀ, ਤੁਸੀਂ ਵੀ ਸਮਝਦੇ ਮੈਂ ਕਿੱਥੇ ਬੋਲ ਰਿਹਾ।
ਵੀਰ ਜੀ, ਖੋਲ ਕੇ ਸਮਝਾਓ।
ਕਿੰਨੇ ਪੈਸੇ ਜਮ੍ਹਾਂ ਕਰਾਏ ਆ ਜੀ, ਦਿਖਾਓ। ਲਿਆਓ, ਕਿੰਨੇ ਪੈਸੇ ਜਮ੍ਹਾਂ ਕਰਾਏ ਆ, ਦਿਖਾਓ।
ਆਪਣਾ
ਮੰਗਾਓ ਜੀ। ਇੱਕ ਪ੍ਰਧਾਨ ਜੀ, ਬੁੱਕ ਮੰਗਾਓ।
ਜਦ ਅਗਲੀ ਗੱਲ ਕਰ ਲਓ ਫਿਰ, ਜਦ ਅਗਲੀ ਗੱਲ ਕਰ ਲਓ, ਇਹ ਰੱਖ ਲਓ।
ਚਲੋ, ਜਦ ਤੱਕ
ਅਗਲੀ ਗੱਲ ਕਰ ਲਓ, ਅਗਲੀ ਗੱਲ ਜਦ ਇਹ ਰੱਖ ਲਓ, ਜਦ ਅਗਲੀ ਗੱਲ ਕਰ ਲਓ।
ਨਹੀਂ ਨਹੀਂ, ਕਲੀਅਰ ਕਰੋ, ਕਲੀਅਰ।
ਉਹ ਲੈਣ ਗਿਆ ਉਹ।
ਉਹ ਕਲੀਅਰ ਕਰੋ ਇਹਨੂੰ।
ਉਹ ਲੈਣ ਗਿਆ ਉਹ, ਰਜਿਸਟਰ ਲੈਣ ਗਿਆ ਉਹ। ਮੈਂ ਜਦ ਅਗਲੀ ਗੱਲ ਕਰ ਜਦ ਤੱਕ।
ਕੈਂਸਲ ਕਰ ਦਿਓ ਫਿਰ।
ਇਹ ਤਾਂ ਸੋਹਣਾ ਪੌਣਾ ਕੁ ਕਿੱਲਾ ਖਰੀਦਿਆ, ਟਕ ਟਕ ਜੀ ਕਰੀ, ਐਨਓਸੀਆਂ ਸੱਜੇ ਖੱਬੇ ਲਿੱਤੀਆਂ ਕਰਕੇ ਉਹ ਮੁੜ ਕੇ 4 ਇੰਚੀ ਪਾਈਪਾਂ ਨਾਲ ਸੀਵਰੇਜ ਚੱਲੇ, ਨਾ ਲੈਣਾ ਨਾ ਦੇਣਾ, ਧੜਕੀ ਜਾਓ ਸਾਰਾ ਦਿਨ।
ਦੋ ਨੰਬਰ ਦਾ ਅਗਲਾ ਬੋਲਦਾ।
ਮੱਦ ਨੰਬਰ 282।
ਤੁਸੀਂ ਇਸ਼ੂ ਕੀਤੀ ਹੈ, ਕੱਢੀ ਹੈ, ਕੁਛ ਕੀਤਾ ਹੈ?
ਸਰ, ਭੇਜੀ ਹੈ, ਅਸੀਂ ਚੈੱਕ ਕਰ ਲੈਂਦੇ ਹਾਂ ਮੈਂ।
ਚੈੱਕ ਤਾਂ ਤੇਰੇ ਕੋਲ ਹੋਈ ਨਹੀਂ, 2 ਘੰਟੇ ਤਾਂ ਹੋਈ ਨਹੀਂ, 6 ਮਹੀਨੇ ਤੋਂ ਹੋਈ ਨਹੀਂ। ਕਮਾਲ ਯਾਰ, ਤੁਸੀਂ ਅਫਸਰ ਹੋ, ਕੀ ਹੋ? ਲੱਖ ਰੁਪਏ ਤਨਖਾਹ ਹੋਣੀ ਘੱਟੋ ਘੱਟ ਤੇਰੀ। ਕਮਾਲ ਹੈ ਯਾਰ, ਐਡੀ ਐਡੀ ਚੋਰੀ ਕਿਉਂ ਹੋ ਰਹੀ ਹੈ? ਜਦ ਮੇਰੇ ਕੋਲ ਬਜਟ ਦੀ ਕਾਪੀ ਨਹੀਂ ਹੈ ਕਿ ਮੈਂ ਤੁਹਾਡੇ ਨਾਲ ਬਹਿਸ ਕਿਆ ਕਰਾਂ, ਦੱਸੋ। ਪਰ ਇਸ ਕਦਰ ਨੈਗਲੀਜੈਂਸੀ ਹੈ। ਈਓ ਸਾਹਿਬ, ਦੂਜੀ ਮੇਰੀ ਹੰਬਲੀ ਰਿਕੁਐਸਟ ਹੈ ਤੁਹਾਨੂੰ, ਤੁਸੀਂ ਜਿਹੜੀ ਮੱਦ ਵੀ ਲਿਖਦੇ ਹੋ।
ਕਰ ਗਿਆ ਤੁਹਾਨੂੰ। ਠੀਕ, ਤਾਂ ਮੈਂ ਮੀਟਿੰਗ ਕਰਵਾਉਣ ਨੂੰ ਆਉਂਗਾ।
ਮੈਂ ਤੁਹਾਡੀ ਟਿੱਪਣੀ ਮੰਗਣ ਦਾ ਹੱਕਦਾਰ ਹਰ ਆਈਟਮ ਤੇ ਹੈ, ਪਰ ਤੁਸੀਂ ਹਰ ਆਈਟਮ ਤੇ ਸਰਕਾਰ ਨੂੰ ਭੇਜਦੇ ਹੋ। ਮੈਨੂੰ ਤੁਹਾਡੀ ਟਿੱਪਣੀ ਵਾਲੀ ਪ੍ਰੋਸੀਡਿੰਗ ਚਾਹੀਦੀ ਹੈ। ਔਰ ਹਾਲੇ ਤੱਕ ਮੈਂ, ਹਾਲੇ ਇੱਕ ਦਿਨ ਪਤਾ ਲੱਗਿਆ ਵੀ ਉਹ ਆਈ ਕਿ ਨਹੀਂ ਆਈ। ਚਲੋ ਛੱਡੋ ਪਰੇ, ਰਹਿਣ ਜੋ ਕੁਛ ਨਹੀਂ ਯਾਰ, ਇਹ ਦਫ਼ਤਰ ਦਾ ਹਾਲ ਹੈ ਇਹ ਸਭ। You are responsible for all the
ਅੱਜ ਮੈਂ ਤੁਹਾਨੂੰ WhatsApp ਕਰ ਦੇਣਾ, ਮੀਟਿੰਗ ਤੋਂ ਬਾਅਦ ਭੇਜ।
ਅਰੇ ਯਾਰ, 6 ਮਹੀਨੇ ਹੋ ਗਏ।
ਜਿਹੜੀ ਗੱਲ ਹੁਣ ਹੋ ਗਈ, ਉਹ ਕੀ ਕਰੀਏ ਹੁਣ?
ਇਹ ਥੋੜਾ ਜਵਾਬ ਆ।
ਆ ਜਵਾਬ ਹੈ।
ਇਹਦਾ ਮਤਲਬ ਜੇ ਮੈਂ ਕੁਐਸਚਨ ਨਾ ਰੇਜ਼ ਕਰਦਾ ਤਾਂ ਤੁਸੀਂ ਦੱਸਣਾ ਹੀ ਨਹੀਂ ਨਾ।
ਉਹਨਾਂ ਤੇ ਹੁਣ ਇਹਨਾਂ ਡਿਊਟੀ ਜਿਹੜਾ ਇਹਨਾਂ
ਯਾਰ, ਇਹ take a stern action, my dear. ਇਹ ਕੋਈ ਗੱਲ ਤੋਂ ਮਜ਼ਾਕ ਥੋੜਾ ਹੈ। ਹੱਦ ਹੋ ਗਈ ਤੁਹਾਡੇ ਵਾਲੀ। ਨਹੀਂ, ਫਿਰ ਇਹਦੇ ਗੱਲ ਪੈ
ਖੈਰ ਨੂੰ ਕਰਦੇ ਭੀਖ ਮੰਗਦੇ ਦੇਖੋ, ਨਾ ਦੇਖੋ ਜੀ, ਭੀਖ ਮੰਗਦੇ ਆ, ਹੈਂ?
ਹੋਰ ਕੀ ਹੈ?
ਦੇਖੋ, ਭੀਖ ਮੰਗਦੇ ਅਸੀਂ, ਅਸੀਂ ਆਪਣੀ ਗੱਲ ਦੱਸ ਰਹੇ ਹਾਂ। ਤੈਨੂੰ ਕੀ ਤਕਲੀਫ ਹੈ?
ਕਿਹਨੂੰ ਦੱਸ ਰਹੇ?
ਤੈਨੂੰ ਕੀ ਤਕਲੀਫ ਹੈ? ਅਸੀਂ ਆਪਣੀ ਗੱਲ ਦੱਸ ਰਹੇ ਹਾਂ, ਅਸੀਂ ਆਪਣੀ ਵਾਰਡ ਦੀ ਗੱਲ ਦੱਸ ਰਹੇ ਹਾਂ। ਤੈਨੂੰ ਬੜੀ ਪ੍ਰੋਬਲਮ, ਬੜੀ ਪ੍ਰੋਬਲਮ ਹੈ, ਤੈਨੂੰ ਕੀ ਪ੍ਰੋਬਲਮ ਹੈ?
ਸਾਡੀ ਤਕਲੀਫ
ਕਹਿੰਦਾ ਮੈਂ ਮੈਂਬਰ ਹਾਂ, ਤੂੰ ਮੈਂਬਰ ਹੈ। ਉਹ ਬਾਹਰ ਨੂੰ ਕਰ ਪਤਾ ਚਮਚਾ ਬਣਾ ਅੰਦਰ ਵਾਲੇ ਹੋ ਗਏ। ਬਸ ਇਕੱਠੇ ਨਾ ਐਵੇਂ ਬਹੁਤ ਚਮਚੇ ਨਾ ਕਰ।
ਤੁਹਾਡੀ ਗੱਲ ਉਹ ਤੁਹਾਡੀ
ਗੱਲ ਕਰਦੇ
ਯਾਰ, ਕਿਆ ਮਤਲਬ ਹੈ?
ਚੜ ਜਾਂਦੇ।
ਪਹਿਲਾਂ ਪ੍ਰਧਾਨ ਦੇ ਖਿਲਾਫ ਡੀਸੀ ਕੋਲ, ਫਿਰ ਪ੍ਰਧਾਨ।
ਉਹ ਮੈਂ ਕਿੱਥੇ ਜਾਈਏ?
ਯਾਰ, ਅਸੀਂ ਐਮਐਲਏ ਦੇ ਖਿਲਾਫ ਹੀ ਜਾਣਾ।
ਤੇਰੇ ਖਿਲਾਫ ਤਾਂ ਨਹੀਂ ਗਏ।
ਅਸੀਂ ਐਮਐਲਏ ਦੇ ਖਿਲਾਫ ਹੀ ਜਾਣਾ, ਐਮਪੀ ਦੇ ਵੀ ਜਾਣਾ, ਸਾਰੇ ਦੇ ਜਾਣਾ।
ਅਸੀਂ ਤੇਰੇ ਜਾਣਾ ਅਸੀਂ ਪ੍ਰਧਾਨ।
ਜਾਣਾ ਅਸੀਂ।
ਐਵੇਂ ਵਰਨਾ ਕਿੰਨਾ
ਉਹ ਸਾਡਾ ਪਾਣੀ ਦਾ ਸੈਂਪਲ ਹੋ ਗਿਆ।
ਮੈਂ ਕਹਿੰਦਾ ਮਸਲੇ ਦਾ ਹੱਲ ਹੋਵੇ ਨਾ ਹੋਵੇ, ਸਨ ਸਿਟੀ ਦੀਆਂ ਸੜਕਾਂ ਬਣੇ ਨਾ ਬਣੇ, ਜਿੰਨੇ ਜਿੰਨੇ ਮੇਰੇ ਵਾਰਡ ਦੇ ਕੰਮ ਨਾ ਹੋਵੇ ਤੇ ਦਰੀ ਵਿਛਾ ਕੇ ਬੈਠੋ।
ਤੁਸੀਂ
ਜੇ ਮੇਰੇ ਵਾਰਡ ਦੀਆਂ ਗਲੀਆਂ, ਸਨ ਸਿਟੀ ਦੀਆਂ ਸੜਕਾਂ, ਜੇ ਮੇਰੇ ਕੰਮ ਨਾ ਹੋਣ, ਦਰੀ ਵਿਛਾ ਕੇ ਬੈਠੋ।
ਉਹ ਰਹਿਣ ਦੇ, ਕਿਤੇ
5 ਦਿਨ ਹੁੰਦੇ, 10 ਦਿਨ ਹੁੰਦੇ, ਸਾਲ ਹੋ ਗਿਆ।
ਮੇਰਾ 24 ਘੰਟੇ।
ਕਿਸੇ ਨੇ ਨਹੀਂ ਬੈਠਣਾ ਯਾਰ।
24 ਘੰਟੇ, 8 ਘੰਟੇ।
ਪਹਿਲਾਂ ਬੈਠੇ ਹੀ ਸੀਗਾ ਮੈਂ।
ਉਹ ਥੱਲੇ ਨਾ ਬੈਠੇ। ਉਹ ਵੀ ਦਿੰਨਾ ਮੈਂ, ਉਹ ਦਿੰਨਾ। ਆ ਸੂਰਮਾ ਬੋਲਿਆ ਸੀਗਾ, ਮੈਂ ਭੁੱਖ ਹੜਤਾਲ ਤੇ ਬੈਠੂੰਗਾ, ਮੈਂ ਮਰਨ ਵਰਤ ਬੈਠੂੰਗਾ, ਇਹ ਇੱਕ ਟਾਈਮ ਦੀ ਰੋਟੀ ਨਹੀਂ ਛੱਡ ਸਕਦਾ ਆਪਣੇ ਵਾਰਡ ਵਾਸਤੇ। ਇੱਧਰ ਵੀ ਇਹੀ ਸੂਰਮੇ ਸੀਗੇ, ਅਸੀਂ ਐਂ ਕਰ ਦੂੰਗੇ, ਅਗਲੀ ਮੀਟਿੰਗ ਮੈਂ ਐਂ ਕਰ ਦੂੰਗੇ, ਸੁਆਹ ਨਹੀਂ ਹੋਇਆ। ਅਰੇ ਮੇਰੀ ਗੱਲ ਤਾਂ ਸੁਣ ਲੈ ਹੁਣ ਅਗਲੀ। ਬਈ ਜਿੱਥੇ ਹੈਗਾ ਉਹਨੂੰ ਤੰਗ ਨਾ ਕਰ, ਜਿੰਨਾ ਵੱਧ ਤੇ ਵੱਧ ਹੋ ਸਕਦਾ ਇਹਨੂੰ ਦੇ ਦੇ, ਸਾਨੂੰ ਕੋਈ ਤਕਲੀਫ ਨਹੀਂ।
ਇਹ ਨਹੀਂ ਹੈ ਵੀ ਤੁਸੀਂ ਚਾਰ ਵਾਰ ਰੋਟੀ ਖਾਓ ਇੱਕ ਦਿਹਾੜੀ ਤੇ, ਅਸੀਂ ਇੱਕ ਵਾਰ ਵੀ ਭੁੱਖੇ ਮਰੀਏ, ਇੱਕ ਦਿਨ ਅਸੀਂ ਫਾਸਟ ਰੱਖੀਏ, ਅਗਲੇ ਦਿਨ ਅਸੀਂ ਇੱਕ ਵਾਰ ਖਾਈਏ। ਤੁਸੀਂ ਇੱਕ ਦਿਨ ਚ ਦੋ ਦੋ ਤਿੰਨ ਤਿੰਨ ਵਾਰ ਪੀਓ, ਇਹ ਵੀ ਮਸਲੇ ਨਹੀਂ ਹੱਲ ਹੋਣੇ। ਅਸੀਂ ਵੀ ਆਪਣੀ ਜਨਤਾ ਦੀ ਆਵਾਜ਼, ਆਪਣੇ ਹੱਕ 'ਚ ਖੜੇ ਆ।
ਤੂੰ ਕਿੱਥੇ ਖੜਾ ਤੂੰ ਬੈਠਾ ਹੋਵੇ।
ਉਹ ਯਾਰ ਨਾਲ ਬੈਠਾ
ਉਹ ਤੇਰੀ ਗੱਲਾਂ ਕੱਟੀ ਜਾਂਦਾ ਉਹ।
ਯਾਰ।
ਤੇਰੀ ਗੱਲਾਂ ਕੱਟ ਰਿਹਾ ਉਹ।
ਉਹ ਜੋਲੀ ਸਾਹਿਬ, ਜਿੱਥੇ ਲੋਕਾਂ ਦੀ ਗੱਲ ਆਊਗੀ, ਆਪਣੇ ਦੀ ਗੱਲ ਹੋਊਗੀ, ਆਪਣੇ ਨਾਲ ਖੜਾਂਗੇ।
ਭਾਈ ਸਾਹਿਬ, ਇੱਕ ਗੱਲ ਮੈਨੂੰ
ਇਹ ਨਹੀਂ ਹੈ।
ਭਾਈ ਸਾਹਿਬ ਨੇ ਗਲਤ ਗੱਲ ਨਹੀਂ ਕਰੀ।
ਚੱਲ ਗੱਲ ਕਰੇ, ਤੂੰ ਤਾਂ ਸਾਥ ਦੇ ਰਿਹਾ ਕਰ।
ਉਹ ਇੱਕ ਮਿੰਟ, ਉਹ ਸਾਡੇ ਚਮਚਾ ਬਣ ਗਿਆ, ਇੱਕ ਮਿੰਟ, ਸਾਡੇ ਚਮਚਾ ਬਣ ਰਿਹਾ, ਸਾਡੇ ਚਮਚਾ ਬਣ ਰਿਹਾ, ਭਾਈ ਸਾਹਿਬ ਦਾ ਚਮਚਾ ਬਣ ਗਿਆ। ਇਹ ਇਸ ਕਰਕੇ ਮੇਰੀ ਗੱਲ ਸੁਣ ਲੈ, ਭਾਈ ਸਾਹਿਬ ਨੇ ਕੋਈ ਮਾੜੀ ਗੱਲ ਨਹੀਂ।
ਸ਼ਹਿਰ ਨੂੰ ਕੀ ਖਾਸ ਮਿਲਣ ਵਾਲਾ?
ਦੇਖੋ, ਇਸ ਸ਼ਹਿਰ ਦੇ ਵਿੱਚ ਵਿਕਾਸ ਦੇ ਕਾਰਜਾਂ ਲਈ ਆਪਾਂ 5.5 ਕਰੋੜ ਦੇ ਐਸਟੀਮੇਟ ਅੱਜ ਪਾਸ ਕੀਤੇ ਆ। ਉਸ ਤੋਂ ਇਲਾਵਾ ਗਵਰਨਮੈਂਟ ਵੱਲੋਂ ਵੀ ਸਾਨੂੰ 1 ਕਰੋੜ ਦੀ ਜਿਹੜੀ ਹੈ ਆਪਣਾ ਫੰਡ ਰਿਲੀਜ਼ ਐਲੋਕੇਟ ਕੀਤੇ ਗਏ ਨਾ। ਤੇ ਇਸ ਤੋਂ ਇਲਾਵਾ ਆਪਾਂ ਲੈਗੇਸੀ ਵੇਸਟ ਰੈਮੀਡੀਏਸ਼ਨ ਦਾ ਜਿਹੜਾ ਸਾਡਾ 47 ਲੱਖ ਦਾ ਕੰਮ ਹੈ, ਉਹਦਾ ਇੱਕ ਪਾਸ ਕੀਤਾ ਆਪਾਂ। ਉਸ ਤੋਂ ਇਲਾਵਾ ਕਈ ਮੁਲਾਜ਼ਮਾਂ ਦੇ ਮਤੇ ਹੈ ਤੇ ਸ਼ਹਿਰ ਵਿੱਚ ਜਿਹੜੀ ਪਾਣੀ ਦੀ ਕਿੱਲਤ ਹੈ, ਉਹਨੂੰ ਮੁੱਖ ਰੱਖਦੇ ਹੋਏ ਅਸੀਂ ਟਿਊਬਵੈੱਲ ਵੀ ਪਾਸ ਕੀਤੇ ਹੈ। ਤੇ ਇਹਦੇ ਨਾਲ ਕੁਝ ਸਾਡੇ ਸੀਵਰ ਮੈਨਾਂ ਦੀ ਭਰਤੀ ਹੈ, ਇਲੈਕਟ੍ਰੀਸ਼ੀਅਨ ਦੀ ਭਰਤੀ ਹੈ, ਸਵੀਪਰ ਦੀ ਭਰਤੀ ਹੈ, ਉਹ ਇਸ ਤਰ੍ਹਾਂ ਦੇ ਮਤੇ ਪਾਸ ਕੀਤੇ।
14 ਲੱਖ ਦਾ ਬਿੱਲ ਦਾ ਮਤਾ ਆਇਆ ਸੀ। ਜਦੋਂ ਬਿੱਲ ਦਾ ਮਤਾ ਆਇਆ ਤਾਂ ਉਹ ਕਈ ਕੌਂਸਲਰਾਂ ਨੇ ਇਤਰਾਜ਼ ਜਤਾਇਆ ਤੇ ਉਸ ਤੋਂ ਬਾਅਦ ਫਿਰ ਤੁਸੀਂ 12 ਲੱਖ ਵੀ ਕਿਹਾ, ਇਹ ਕੀ ਇਸ਼ੂ ਸੀ?
ਉਹ ਇਸ ਤਰ੍ਹਾਂ ਹੈ, ਜਿਹੜੇ ਪੋਲਿਊਸ਼ਨ ਬੋਰਡ ਹੈ, ਸੈਂਪਲਿੰਗ ਕਰਦਾ ਸਾਡੇ ਜਿਹੜੇ ਐਸਟੀਪੀ ਦਾ ਡਿਸਚਾਰਜ ਹੈ, ਤੇ ਉਹ ਸਮੇਂ-ਸਮੇਂ ਸਿਰ ਉਹਦਾ 2017 ਤੋਂ ਲੈ ਕੇ 2024 ਤੱਕ ਜਿੰਨੀ ਵਾਰੀ ਸਾਡੀ ਸੈਂਪਲਿੰਗ ਕੀਤੀ ਹੈ, ਉਹਦਾ ਇੱਕ ਕਮਿਊਲੇਟਿਵ ਬਿੱਲ ਜਿਹਾ ਸਾਨੂੰ 14 ਲੱਖ ਰੁਪਇਆ ਪੂਰੇ ਡਿਸਟ੍ਰਿਕਟ ਦਾ ਭੇਜਿਆ। 14 ਲੱਖ ਦੇ ਵਿੱਚੋਂ 12 ਲੱਖ ਸਮਥਿੰਗ ਸਾਡੀ ਜਿਹੜਾ ਹਿੱਸੇ ਆਇਆ।
ਨਗਰ ਕੌਂਸਲ ਦਾ ਕਿੰਨਾ ਜੀ?
ਉਹ 12 ਲੱਖ ਸਾਡੇ ਹਿੱਸੇ ਆਇਆ। 12 ਲੱਖ ਰੁਪਏ ਅਸੀਂ ਉਹਦੀ ਸੈਂਪਲਿੰਗ ਦੇ ਚਾਰਜਿਸ ਪੇ ਕਰਨੇ ਆ।
ਤੇ ਕੀ ਇਹ ਜਿਹੜਾ ਮਹੀਨੇ ਜਾਂ ਸਾਲ ਬਾਅਦ ਨਹੀਂ ਦਿੱਤਾ ਜਾ ਸਕਦਾ 7 ਲੱਖ?
ਇਹ ਐਕਚੁਅਲੀ ਡਿਪਾਰਟਮੈਂਟ ਨੇ ਸਾਨੂੰ ਜਿਹੜੀ ਹੈ ਡਿਮਾਂਡ ਜਿਹੜੀ ਹੈ ਹੁਣ ਰੇਜ਼ ਕੀਤੀ ਹੈ, ਤੇ ਅਸੀਂ ਕੰਸਰਨ ਡਿਪਾਰਟਮੈਂਟ ਕਹਾਂਗੇ ਟਾਈਮਲੀ ਸਾਡੇ ਤੋਂ ਡਿਮਾਂਡ ਰੇਜ਼ ਕਰਕੇ ਲੈ ਲਵੇ ਤਾਂ ਕਿ ਜਿਹੜੀ ਅਮਾਉਂਟ ਹੈ ਕਮਿਊਨੀਕੇਟ ਨਾ ਹੋਵੇ।
ਇੱਕ ਅਵਾਰਾ ਕੁੱਤਿਆਂ ਦੇ ਲਈ ਵੀ ਕੁਝ?
ਹਾਂਜੀ, ਅਵਾਰਾ ਕੁੱਤਿਆਂ ਦੇ ਡੌਗ ਬਾਈਟਸ ਦੇ ਬੜੇ ਕੇਸਿਸ ਸਾਹਮਣੇ ਆ ਰਹੇ ਸ਼ਹਿਰ ਦੇ ਵਿੱਚ, ਤੇ ਡੌਗ ਸਟਰਲਾਈਜੇਸ਼ਨ ਇੱਕ ਗਵਰਨਮੈਂਟ ਦੀ ਸਕੀਮ ਹੈ, ABC programme ਤਹਿਤ ਉਹਦੇ ਵਿੱਚ ਸਾਡੇ ਕੋਲ ਲੈਂਡ ਅਵੇਲੇਬਲ ਨਹੀਂ ਹੈਗੀ ਸੂਟੇਬਲ, ਤੇ ਉਹ ਸ਼ਹਿਰ 'ਚ ਆਪਾਂ ਹੁਣ ਮਤਾ ਪਾਇਆ, ਆਪਾਂ ਆਪਣਾ ਕਿਸੇ ਹੋਰ ਡਿਪਾਰਟਮੈਂਟ ਕੰਸਲਟ ਕਰਕੇ ਢੁਕਵੀਂ ਜਗ੍ਹਾ ਇਹਦੇ ਨਾਲ ਲੈ ਕੇ ਫਿਰ ਉੱਥੇ ਇਹਦੇ ਜਿਹੜਾ ABC ਦਾ ਬਰਥ ਕੰਟਰੋਲ ਸੈਂਟਰ ਆਪਾਂ ਉੱਥੇ ਸਥਾਪਿਤ ਕਰਨ ਦਾ ਆਪਾਂ ਤਜਵੀਜ਼ ਸ਼ੁਰੂ ਕਰਨ ਜਾ ਰਹੇ ਹਾਂ।
5 ਕਰੋੜ 48 ਲੱਖ ਰੁਪਏ ਦਾ ਜਿਹੜਾ ਅੱਜ ਪਾਸ ਕੀਤਾ, ਇਹ ਕਦ ਤੱਕ ਸੰਭਾਵਨਾ ਸ਼ਹਿਰ 'ਚ ਕਰਨੀ ਹੈ?
ਦੇਖੋ, ਇਹ ਤਾਂ ਜਿਹੜੇ ਸਾਡੇ ਕੋਲ ਹੁਣ ਫੰਡਸ ਦੀ ਜਿਸ ਤਰ੍ਹਾਂ ਸਾਡੀ ਅਵੇਲੇਬਿਲਟੀ ਹੋਏਗੀ, ਉਹਦੇ ਹਿਸਾਬ ਨਾਲ ਆਪਾਂ ਪ੍ਰਾਇਓਰਟੀ ਬਣਾ ਕੇ ਇਹਦੇ ਟੈਂਡਰ ਵਗੈਰਾ ਕਾਲ ਕਰਕੇ ਕੋਈ ਕੰਮ ਕਰਵਾਵਾਂਗੇ।
ਜਿਹੜੀ 1 ਕਰੋੜ ਆਇਆ, ਉਹ ਕਿਹੜੀ ਕਿਹੜੀ ਸੜਕਾਂ ਤੇ ਲੱਗੇਗਾ ਤੇ ਕਿਹੜੀ ਕਿਹੜੀ ਸੜਕਾਂ ਜਲਦ ਤੋਂ ਜਲਦ ਬਣਨਗੀਆਂ?
ਉਹ ਸਾਰਾ ਜਿਹੜੇ ਹੈ ਲੁੱਕ ਵਾਲੀ ਸੜਕਾਂ ਹੈਗਾ, ਮੇਨ ਜਿਹੜੀ ਸਾਡੀਆਂ ਸੜਕਾਂ ਹੈਗੀਆਂ ਰੋਪੜ ਸ਼ਹਿਰ ਦੀਆਂ, ਤੇ ਉਹ ਆਉਣ ਵਾਲੇ ਸਮਰ ਸੀਜ਼ਨ ਤੋਂ ਮਤਲਬ ਪਹਿਲਾਂ ਪਹਿਲਾਂ ਹੀ ਆਪਾਂ ਨਹੀਂ, ਉਹ ਰੀਕਾਰਪੇਟਿੰਗ ਹੈਗੇ ਸਾਰੇ।
ਰਿਪੇਅਰ ਦੇ ਕੰਮ ਹੋਏ?
ਠੀਕ ਹੈ, ਉਹ ਰੀਕਾਰਪੇਟਿੰਗ ਕਰਾਂਗੇ।
ਠੀਕ ਹੈ। ਜਿਹੜੀਆਂ ਨਗਰ ਕੌਂਸਲ ਦੇ ਅਧੀਨ ਚੱਲਣ ਵਾਲੀਆਂ ਗੱਡੀਆਂ, ਸਾਫ਼ ਸਫਾਈ ਵਾਲੀਆਂ ਜਾਂ ਹੋਰ, ਉਹਨਾਂ ਦਾ ਕਾਫੀ ਮੁੱਦਾ ਉੱਠਿਆ ਵੀ ਕਿਸੇ ਦੀ ਨੰਬਰ ਪਲੇਟ ਨਹੀਂ ਜਾਂ ਕਿਸੇ ਦੇ ਕਾਗਜ਼ ਨਹੀਂ ਹੈਗੇ ਜਾਂ ਕਈ ਗੱਡੀਆਂ ਇਹੋ ਜਿਹੀਆਂ ਜਿਹੜਾ ਬਿਨਾਂ ਕਿਸੇ ਕਾਗਜ਼ਾਂ ਤੋਂ ਚੱਲ ਰਹੀਆਂ।
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈ ਵੈਸੇ। ਤੇ ਜਿਹੜੀ ਕੋਈ ਗੱਡੀਆਂ ਦੇ ਕਹਿੰਦੇ ਆ ਕੋਈ ਨੰਬਰ ਪਲੇਟਸ ਵਗੈਰਾ ਨਹੀਂ ਹੈ ਜਾਂ ਕੁਛ, ਉਹ ਨਾ ਪੁਰਾਣੀਆਂ ਗੱਡੀਆਂ ਹੈਗੀਆਂ, ਨਵੀਂ ਗੱਡੀ ਨਹੀਂ ਹੈ ਕੋਈ ਵੀ ਉਹਦੇ ਵਿੱਚ। ਤੇ ਬਾਕੀ ਇਹ ਵੀ ਕੁਛ ਸ਼ਹਿਰ ਵਾਸੀਆਂ ਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਮੈਂ ਵੀ ਸਾਡੇ ਨਾ ਇੱਥੇ ਨਗਰ ਕੌਂਸਲ ਵੱਲੋਂ ਸਵੱਛ ਭਾਰਤ ਦੇ ਤਹਿਤ, ਜਦ ਕਿ ਇਹਦੇ 'ਚ ਕੋਈ ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਹੈ, ਸਵੱਛ ਭਾਰਤ ਦੇ ਤਹਿਤ ਸਾਡੇ ਕੋਲੋਂ ਨਗਰ ਕੌਂਸਲ ਕੋਲ ਅਸੀਂ ਪੰਜ ਗੱਡੀਆਂ ਮੰਗਾਈਆਂ ਹੈਗੀਆਂ। ਇਹ 45 ਲੱਖ ਦੀਆਂ ਗੱਡੀਆਂ ਆਈਆਂ ਹੈਗੀਆਂ। ਤੇ ਗਿੱਲਾ ਸੁੱਕਾ ਕੂੜਾ ਜਿਹੜਾ ਹੁੰਦਾ ਸ਼ਹਿਰ ਦਾ, ਉਹ ਇਕੱਠਾ ਕਰਨ ਵਾਸਤੇ। ਤੇ ਗਿੱਲਾ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਹਾਂ ਵੀ ਜਦੋਂ ਵੀ ਕੂੜਾ ਵਗੈਰਾ ਪਾਉਂਦੇ ਹੋ ਤੇ ਇਹ ਥੋੜ੍ਹੇ ਦਿਨਾਂ 'ਚ ਚਾਲੂ ਵੀ ਹੋ ਜਾਣਗੀਆਂ, ਵੀ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਇਹਨਾਂ ਗੱਡੀਆਂ ਦੇ ਵਿੱਚ ਪਾਇਆ ਜਾਵੇ, ਤਾਂ ਕਿ ਅਸੀਂ ਸਾਡਾ ਜਿਹੜਾ ਸ਼ਹਿਰ ਦੀ ਸਫਾਈ ਦੀ ਵਿਵਸਥਾ ਵੀ ਵਧੀਆ ਢੰਗ ਨਾਲ ਹੋ ਸਕੇ।